ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਗਿੱਦੜਬਾਹਾ ਰੈਲੀ 'ਚ ਪੁੱਜੇ ਗੋਲਡੀ ਕੰਬੋਜ ਅਤੇ ਮਾਲਵਿੰਦਰ ਸਿੰਘ ਕੰਗ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਉਹਨਾਂ ਕਿਹਾ ਕਿ ਬਾਦਲ ਪਰਿਵਾਰ ਨੇ ਸਿੱਖਾਂ ਦੀ ਸਰਮੌਰ ਜਥੇਬੰਦੀ ਦਾ ਤੇ ਪੰਜਾਬ ਦਾ ਨੁਕਸਾਨ ਕੀਤਾ ਹੈ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਅਕਾਲੀ ਦਲ ਦਾ ਗ੍ਰਾਫ ਹੈ ਜਿਹੜਾ ਕਿ ਉੱਡ ਗਿਆ। ਤਾਂ ਹੋਰਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ, ਇਹ ਉਹਨਾਂ ਦੀ ਪਾਰਟੀ ਦਾ ਫੈਸਲਾ, ਮੇਰਾ ਉਹਦੇ ਤੇ ਬੋਲਣਾ ਠੀਕ ਨਹੀਂ।
ਐਜ ਸਿਆਸੀ ਲੀਡਰ ਹੈ, ਕਮੈਂਟ ਤਾਂ ਕਰੋ, ਕੀ ਲੱਗ ਰਿਹਾ ਹੈ? ਦੇਰੀ ਨਾਲ ਦਿੱਤਾ ਤਾਂ ਸਹੀ ਡੈਮੇਜ ਕੰਟਰੋਲ ਕੀ ਲੱਗ
ਚਲੋ, ਸ਼ਾਇਦ ਪਹਿਲਾਂ ਦੇ ਦਿੰਦੇ ਤਾਂ ਹਾਲਾਤ ਚੰਗੇ ਹੁੰਦੇ। ਅੱਜ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ।
ਜਿਮਨੀ ਚੋਣ ਨੂੰ ਕਿਵੇਂ ਦੇਖ ਰਹੇ ਹੈ? ਕੇਜਰੀਵਾਲ ਇੱਥੇ ਪਹੁੰਚੇ ਨੇ, ਮੁੱਖ ਮੰਤਰੀ ਕਾਫੀ ਟਾਈਮ ਦਿੱਤੇ ਨੇ, ਕਿਵੇਂ ਦੇਖ?
ਬਿਲਕੁਲ, ਹਰ ਬੰਦੇ ਨੇ ਆਪਣੀ ਪਾਰਟੀ ਦਾ ਕੰਮ ਕਰਨਾ। ਅਸੀਂ ਬਹੁਤ ਧੰਨਵਾਦੀ ਹਾਂ, ਅੱਜ ਅਰਵਿੰਦ ਜੀ ਔਰ ਮਾਨ ਸਾਹਿਬ ਦੋਨੋਂ ਆਏ ਸੀ ਔਰ ਲੋਕਾਂ ਦਾ ਪਿਆਰ ਤੁਹਾਡੇ ਸਾਹਮਣੇ ਹੀ ਹੈ। ਇਸ ਵਾਰ ਗਿੱਦੜਬਾਹੇ ਚ ਬਦਲਾਵ ਹੋਊਗਾ ਜਿਹੜਾ 2022 ਚ ਨਹੀਂ ਹੋਇਆ।
ਕੀ ਲੱਗਦਾ, ਕਿਹੜੇ ਵੱਡੇ ਮੁੱਦੇ ਨੇ ਇਸ ਵਾਰ ਜਿਮਨੀ ਚੋਣਾਂ ਦੀ ਗੱਲ ਕੀਤੀ, ਕਾਫੀ ਪਿੰਡ ਘੁੰਮ ਰਹੇ ਹੋ?
ਮੁੱਦੇ ਬਿਲਕੁਲ 100% ਬਹੁਤ ਚੰਗਾ ਨਾਰਾ ਡਿੰਪੀ ਜੀ ਨੇ ਦਿੱਤਾ, 2.5 ਸਾਲ ਵਰਸਸ 28 ਸਾਲ। ਜੇ 2.5 ਸਾਲਾਂ 'ਚ ਉਹਨਾਂ ਨੇ ਕੰਮ ਕਰਕੇ ਉਹ ਗੱਲਾਂ ਕਰਦੇ ਆ, ਤਾਂ 2.5 ਸਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਦੇਖ ਵੇਖੋ, ਜੇ ਉਹਦੇ ਬਰਾਬਰ ਕੰਮ ਨਾ ਹੋਣ ਤਾਂ ਤੁਸੀਂ 2027 ਦਾ ਫੈਸਲਾ ਜੋ ਮਰਜ਼ੀ ਕਰ ਸਕਦੇ ਹੋ। ਨਾਲੇ ਸਭ ਤੋਂ ਵੱਡੀ ਗੱਲ, ਉਹ ਲੀਡਰ ਬਾਹਰ ਚਲੇ ਗਏ, ਅੱਜ ਵਾਪਸ ਸਾਰਾ ਕੁਝ ਵਾਪਸੀ ਕਰਨ ਆਇਆ, ਦੁਬਾਰਾ ਆਇਆ ਹੈ। ਔਰ ਜਿਹੜੇ ਪਰਿਵਾਰਵਾਦੀ ਗੱਲਾਂ ਕਰਦੇ ਸੀ ਤੁਸੀਂ, ਉਹਨਾਂ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਿੰਪੀ ਜੀ, ਨਾ ਪਰਿਵਾਰਵਾਦੀ ਗੱਲ ਹੈ ਔਰ ਗਿੱਦੜਬਾਹਾ ਦਾ ਬੇਟਾ, ਗਿੱਦੜਬਾਹਾ ਦਾ ਪੁੱਤਰ ਹੈ ਔਰ ਆਸ ਕਰਦੇ ਹਾਂ ਬਹੁਤ ਚੰਗੀ ਲੀਡ ਨਾਲ ਇੱਥੋਂ ਜਿੱਤ ਕੇ ਵਿਧਾਨ ਸਭਾ ਦੀ ਪੌੜੀਆਂ ਜਾਊ।
ਸ਼ਹਿਰ ਦੇ ਹਾਲਾਤ ਬੜੇ ਮਾੜੇ ਨੇ, ਕੀ ਉਮੀਦ ਕਰ ਲੋ? ਕਿਸੇ ਦੀ ਸੜਕ ਨਹੀਂ ਆਉਂਦੀ ਕਿਧਰ ਬਾਹਰ।
ਇਹਦੇ ਬਾਰੇ ਤੁਸੀਂ ਜ਼ਿਆਦਾ ਮੈਨੂੰ ਲੱਗਦਾ ਉਹਨਾਂ ਨੂੰ ਪੁੱਛੋ, 28 ਸਾਲ ਆਏ ਹੋ, ਉਹ ਜ਼ਿਆਦਾ ਉਹਦਾ ਜਵਾਬ ਦੇਣਗੇ। ਸਾਡੇ ਕੋਲ ਤਾਂ ਟਾਈਮ ਆਊਗਾ ਤਾਂ ਅਸੀਂ ਉਹਦਾ ਬੜੀ ਜਲਦੀ ਜਵਾਬ।
ਡੈਮੇਜ ਕੰਟਰੋਲ ਹੋਊਗਾ ਜਾਂ ਕਿਵੇਂ ਸਟ੍ਰੈਟਜੀ ਮੰਨਦੇ ਹੋ?
ਦੇਖੋ, ਮੈਨੂੰ ਉਸ ਨਾਲ ਕੋਈ ਸਰੋਕਾਰ ਨਹੀਂ, ਉਹ ਵੱਖਰੀ ਪਾਰਟੀ ਹੈ, ਉਹਨਾਂ ਨੇ ਆਪਣੇ ਜਿਸ ਤਰ੍ਹਾਂ ਚਲਾਉਣੀ ਹੈ, ਕੀ ਕਰਨਾ। ਪਾਰਟੀ ਨੂੰ ਕੋਈ ਉਹਨਾਂ ਦੇ ਸਾਥੀਆਂ ਨੂੰ ਕੋਈ ਗੱਲ ਆਈ ਹੋਣੀ ਹੈ ਤਾਂ ਉਸ ਦਾ ਅਸਤੀਫਾ ਮੰਗ ਰਹੇ ਹੈ ਜਾਂ ਉਹਨਾਂ ਨੇ ਦਿੱਤਾ ਹੈ, ਉਹ ਜਾਣਨ ਤੇ ਉਹਨਾਂ ਦਾ ਕੰਮ ਹੈ। ਸੋ ਅਸੀਂ ਗਿੱਦੜਬਾਹਾ ਵਿੱਚ ਅੱਜ ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਆਏ ਸੀ। ਜਿਮਨੀ ਚੋਣ ਦੀ ਜਿਹੜੀ ਵੱਡੀ ਲੜਾਈ ਹੈ, ਉਹਦੇ ਵਿੱਚ ਸਾਰੇ ਰਲ ਮਿਲ ਕੇ ਭੈਣ ਭਾਈ ਹਿੱਸਾ ਪਾ ਰਿਹਾ। ਅੱਜ ਦਾ ਲੋਕਾਂ ਦਾ ਵੱਡਾ ਉਤਸ਼ਾਹ, ਹੁੰਗਾਰਾ, ਉਹ ਸਾਰਾ ਤੁਸੀਂ ਵੀ ਦੇਖ ਚੁੱਕੇ ਹੋ ਕਿ ਡਿੰਪੀ ਢਿੱਲੋਂ ਜਿਹੜੇ ਸਾਡੇ ਉਮੀਦਵਾਰ ਹੈ, ਉਹਨੂੰ ਇੱਥੋਂ ਦੇ ਲੋਕ ਵੱਡੀ ਗਿਣਤੀ ਵਿੱਚ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਣਗੇ। ਗਿੱਦੜਬਾਹੇ ਹਲਕੇ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਕਿ ਟਕਰਾਅ ਦੇ ਅਧੀਨ ਰਹਿ ਜਾਂਦੀਆਂ, ਐਮਐਲਏ ਹਮੇਸ਼ਾ ਦੂਸਰਾ, ਜੇ ਪਹਿਲਾਂ ਰਾਜਾ ਵੜਿੰਗ ਰਹੇ ਤਾਂ ਅਕਾਲੀ ਦਲ ਦੀ ਸਰਕਾਰ ਸੀ, ਤੇ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਉਹਨਾਂ ਨੇ ਬਹੁਤ ਸਾਰੀਆਂ ਲੋੜਾਂ ਸੀ ਜਿਹੜੀਆਂ ਗਿੱਦੜਬਾਹਾ ਦੀਆਂ ਰਹਿ ਗਈਆਂ, ਉਹਨਾਂ ਨੇ ਨਾ ਕਰਵਾ ਸਕੇ। ਉਹ ਜਿਹੜੇ 2.5 ਸਾਲ ਮਿਲਣਗੇ ਡਿੰਪੀ ਢਿੱਲੋਂ ਹੋਰਾਂ ਨੂੰ ਤੇ ਗਿੱਦੜਬਾਹੇ ਦੀ ਤਰੱਕੀ ਹੋਊਗੀ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਸੀਵਰ ਦਾ ਬਹੁਤ ਬੁਰਾ ਹਾਲ ਸੀ, ਉਹਦੇ ਵਾਸਤੇ ਬਹੁਤ ਸਾਰੀ ਰਾਸ਼ੀ ਜਾਰੀ ਵੀ ਪਹਿਲਾਂ ਕਰ ਦਿੱਤੀ ਗਈ ਸੀ, ਕੰਮਕਾਰ ਚੱਲ ਰਿਹਾ।
ਸਿਆਸੀ ਤੌਰ ਤੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ ਖੁੱਡੀਆਂ ਸਾਹਿਬ? ਇਹੀ ਸਵਾਲ ਸੀ ਮੈਂ, ਤੁਸੀਂ ਸਿਆਸਤਦਾਨ ਹੋ।
ਡੈਮੇਜ ਕੰਟਰੋਲ ਹੋਏਗਾ ਕਿਤੇ?
ਡੈਮੇਜ ਕੰਟਰੋਲ ਜਾਂ ਡਿਲੇ ਹੋ ਗਿਆ, ਲੇਟ ਹੋ ਗਏ ਅਸਤੀਫੇ ਨੂੰ।
ਵੇਖੋ, ਇਹ ਵੇਖੋ ਜੀ, ਅਸਤੀਫਾ ਤਾਂ ਜਦੋਂ ਵੱਡੇ ਗੁਨਾਹਾਂ ਵੀ ਦੀ ਬੰਦਾ ਲੰਘਦਾ ਉਹਨੂੰ ਪਹਿਲਾਂ ਹੀ ਦੇ ਦੇਣਾ ਚਾਹੀਦਾ। ਚਲੋ ਉਹ ਨਿੱਜੀ ਵਿਚਾਰ ਆ ਉਹਨਾਂ ਦਾ ਦੇਣਾ ਜਾਂ ਨਾ ਦੇਣਾ, ਜਾਂ ਉਹਨਾਂ ਨੇ ਅੱਜ ਦਾ ਸਮਾਂ ਚੁਣਿਆ ਉਹਨਾਂ।
ਦੇਖੋ, ਗੱਲ ਇਹ ਆ ਵੀ ਹੁਣ ਰਸਤਾ ਵੀ ਕੀ ਬਚਿਆ ਸੀ ਉਹਨਾਂ, ਜਿੰਨਾ ਇਹਨਾਂ ਨੇ ਸਿੱਖਾਂ ਦੀ, ਪੰਜਾਬ ਦੀ ਇੱਕ ਸਿਰਮੌਰ ਜਥੇਬੰਦੀ ਦਾ ਨੁਕਸਾਨ ਕੀਤਾ ਆ, ਪੰਥਕ ਹਲਕਿਆਂ ਦਾ ਨੁਕਸਾਨ ਕੀਤਾ ਆ, ਉਹ ਮੈਨੂੰ ਲੱਗਦਾ ਹੁਣ ਕੋਈ ਚਾਰਾ ਵੀ ਨਹੀਂ ਸੀ ਉਹਨਾਂ। ਔਰ ਉਹਨਾਂ ਦੀ ਅਗਵਾਈ 'ਚ ਲਗਾਤਾਰ ਗ੍ਰਾਫ ਜਿਹੜਾ ਆ ਉਹ ਗਿਰਿਆ, ਲੋਕਾਂ ਦੀ ਭਰੋਸੇਯੋਗਤਾ ਉਹਨਾਂ 'ਚ ਖਤਮ ਹੋਈ ਹੈ। ਸੋ ਸੁਭਾਵਿਕ ਤੌਰ ਤੇ ਆ ਹੁਣ ਕੋਈ ਰਾਹ ਤੇ ਹੋਰ ਹੈ ਨਹੀਂ ਸੀ।
ਅੱਛਾ ਲੱਗ ਰਿਹਾ ਦੇਰੀ ਤੋਂ ਬਾਅਦ ਲਿਆ ਫੈਸਲਾ ਲੱਗ ਰਿਹਾ।
ਬਹੁਤ ਦੇਰ ਹੈ, ਬਹੁਤ ਦੇਰ ਹੋ ਚੁੱਕੀ ਹੈ, ਹੁਣ ਸਮਾਂ ਨਿਕਲ ਗਿਆ।
ਕੋਈ ਡੈਮੇਜ ਕੰਟਰੋਲ ਹੋਏਗਾ?
ਮੈਨੂੰ ਕੋਈ ਉਮੀਦ ਲੱਗਦੀ ਨਹੀਂ ਗੀ। ਦੇਖੋ, ਨਾਰੇ ਲਾਉਣੇ ਅਲੱਗ ਗੱਲ ਹੈ, ਨਾਰਿਆਂ ਤੇ ਖੜਨਾ ਅਲੱਗ ਗੱਲ ਹੈ। ਅੱਜ ਪੰਥ ਔਰ ਪੰਜਾਬ ਨੂੰ ਇੱਕ ਇਮਾਨਦਾਰ ਲੀਡਰਸ਼ਿਪ ਦੀ ਲੋੜ ਹੈ। ਇੱਕ ਪਾਸੇ ਰਾਜਾ ਵੜਿੰਗ ਹੈ, ਜਿਨਨੇ ਇੰਦਰਾ ਗਾਂਧੀ ਦੀਆਂ ਟੀ-ਸ਼ਰਟਾਂ ਪਾਈਆਂ ਤੇ ਸੀਐਮ ਬਣਨ ਲਈ ਪੱਗਾਂ ਬੰਨਣ ਲੱਗ ਗਿਆ, ਬਣਨਾ ਨਹੀਂਗਾ। ਦੂਜੇ ਪਾਸੇ ਮਨਪ੍ਰੀਤ ਬਾਦਲ ਹੈ, ਜਿਹਦੀ ਪਾਰਟੀ ਨੇ ਕਿਸਾਨਾਂ ਦਾ ਕਤਲੇਆਮ ਕੀਤਾ, ਚੰਡੀਗੜ੍ਹ ਖੋਹਣ ਦੀਆਂ ਸਾਜ਼ਿਸ਼ਾਂ। ਤੀਜੇ ਸਾਡੇ ਢਿੱਲੋਂ ਸਾਹਿਬ ਹੈ, ਉਹ ਲਗਾਤਾਰ ਇਸ ਹਲਕੇ 'ਚ ਵਿਚਰਦੇ ਆ, ਸੁੱਖ ਦੁੱਖ ਸ਼ਾਮਿਲ ਹੁੰਦੇ ਆ, ਉਹਨਾਂ 'ਚ ਨਿਮਰਤਾ ਹੈ, ਕਾਬਲੀਅਤ ਹੈ ਔਰ ਮੈਨੂੰ ਲੱਗਦਾ ਹੈ ਵੀ ਉਹਨਾਂ ਵੱਡੇ ਬਹੁਮਤ ਨਾਲ ਗਿੱਦੜਬਾਹੇ ਦੇ ਲੋਕ ਉਹਨਾਂ ਨੂੰ ਜਿਤਾਉਣ।